शिवसेना लीडर ਦਾ ਕਤਲ ਕਰਨ ਵਾਲੇ ਜਿਹੜੇ ਬਦਮਾਸ਼ਾਂ ਨੂੰ 24 ਘੰਟਿਆਂ ਦੇ ਅੰਦਰ-ਅੰਦਰ ਮਲੋੜ ਅਤੇ ਮੁਕਸਰ ਸਾਹਿਬ ਦੀ ਪੁਲਿਸ ਨੇ ਨਾ ਕੇਵਲ ਗ੍ਰਿਫਤਾਰ ਕੀਤਾ ਆ ਬਲਕਿ ਜਦੋਂ ਬਦਮਾਸ਼ਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਜਵਾਬੀ ਫਾਇਰਿੰਗ ਵੀ ਕੀਤੀ ਹੈ ਔਰ ਉਹਨਾਂ ਚੋਂ ਦੋਵਾਂ ਨੂੰ ਜ਼ਖਮੀ ਵੀ ਕੀਤਾ ਆ ਉਸ ਤੋਂ ਪਹਿਲਾਂ ਵੀ ਅਸੀਂ ਦੇਖਿਆ ਕਿ ਦੋ ਦਿਨ ਪਹਿਲਾਂ ਜਿਸ ਤਰੀਕੇ ਨਾਲ ਪਟਿਆਲਾ ਦੀ ਪੁਲਿਸ ਨੇ ਉਸ ਬੱਚੇ ਨੂੰ ਜਿਸਨੇ ਕੁਝ ਅਗਵਾਕਾਰਾਂ ਨੇ ਗ੍ਰਿਫਤਾਰ ਕੀਤਾ ਸੀ ਨਾ ਕੇਵਲ ਉਹਨਾਂ ਚੋਂ ਇੱਕ ਅਗਵਾਕਾਰ ਨੂੰ ਮਾਰ ਮੁਕਾਇਆ ਵਾਕਿਆ ਨੂੰ ਗ੍ਰਿਫਤਾਰ ਕੀਤਾ ਬਲਕਿ ਬੱਚੇ ਨੂੰ ਸਹੀ ਸਲਾਮਤ ਉਹਨਾਂ ਦੇ ਮਾਪਿਆਂ ਤੱਕ ਵੀ ਪਹੁੰਚਾਇਆ ਔਰ ਜਿਸ ਤਰੀਕੇ ਨਾਲ ਇਹ 24 ਘੰਟਿਆਂ ਦੇ ਵਿੱਚ ਕਾਰਵਾਈ ਹੋਈ ਹੈ ਇਹ ਬੜਾ ਇੱਕ ਸਪਸ਼ਟ ਸੰਦੇਸ਼ ਹੈ ਇਹ ਦੱਸਦਾ ਹੈ ਕਿ ਮਾਨ ਸਾਹਿਬ ਦੀ ਸਰਕਾਰ ਵੱਲੋਂ ਪੁਲਿਸ ਨੂੰ ਖੁੱਲੇ ਸ਼ੂਟ ਹੈਗੀ ਹੈ ਕਿ ਉਹ ਬਦਮਾਸ਼ ਜੋ ਲੈਂਡ ਆਰਡਰ ਨੂੰ ਆਪਣੇ ਹੱਥ ਵਿੱਚ ਲੈਂਦੇ ਹੈ ਜੋ ਕਾਰਵਾਈ ਕਰਨੀ ਬਣਦੀ ਹੈ ਤੁਰੰਤ ਉਹਨਾਂ ਦੇ ਉੱਤੇ ਉਹ ਕਾਰਵਾਈ ਕਰੋ ਇਹ ਇਸ ਚੀਜ਼ ਦਾ ਵੀ ਸਪਸ਼ਟ ਸੰਦੇਸ਼ ਹੈਗਾ ਕਿ ਹੁਣ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਕਿਸੇ ਨੂੰ ਵੀ ਆਪਣੇ ਹੱਥਾਂ ਦੇ ਵਿੱਚ ਲੈਣ ਨਹੀਂ ਦਿੱਤਾ ਜਾਵੇਗਾ ਨਾ ਕਿਸੇ ਡਰਗ ਪੈਟਰੋਲ ਨੂੰ ਖੁੱਲੀ ਛੁੱਟ ਦਿੱਤੀ ਜਾਵੇਗੀ ਤੇ ਨਾ ਹੀ ਉਹ ਬਦਮਾਸ਼ਾਂ ਨੂੰ ਜੋ ਖਰੋਤੀਆਂ ਮੰਗਦੇ ਕਿਸੇ ਤਰ੍ਹਾਂ ਦੀ ਖੁੱਲੀ ਸ਼ੂਟ ਹੋएगी ਹੈ ਕਿਉਂਕਿ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਔਰ ਮਾਨ ਸਾਹਿਬ ਦੀ ਸਰਕਾਰ ਦੀ ਪਹਿਲੀ ਜਿਹੜੀ ਹੈ ਉਹ ਪ੍ਰਾਇੋਰਟੀ ਹੈਗੀ ਹੈ ਔਰ ਇੱਕ ਬੜਾ ਸਪਸ਼ਟ ਸੰਦੇਸ਼ ਇਹਨਾਂ ਬਦਮਾਸ਼ਾਂ ਨੂੰ ਮਾਨ ਸਾਹਿਬ ਵੱਲੋਂ ਹੈਗਾ ਕਿ ਜਦ ਇਹ ਗੈਰ ਕਾਨੂੰਨੀ ਕਾਰਵਾਈਆਂ ਬੰਦ ਕਰ ਦਿਓ ਤੇ ਜਾਂਕਰ ਜਿਹੜਾ ਹੈਗਾ ਪੰਜਾਬ ਛੱਡ ਦਿਓ ਵਰਨਾ ਤੁਹਾਡਾ ਹਸ਼ਰ ਜਿਹੜਾ ਉਹ ਇਹੀ ਹੋਵੇਗਾ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਆ ਕਿ ਤੁਹਾਡੇ ਜਾਨਵਾਲ ਦੀ ਰੱਖਿਆ ਕਰਨੀ ਸਰਕਾਰ ਦੀ ਪਹਿਲੀ ਫਰਜ ਹੈਗਾ ਪਹਿਲੀ ਪ੍ਰਾਇੋਰਟੀ ਹੈ ਤੁਸੀਂ ਵੀ ਜਿਹੜਾ ਮਾਨਸਾਬ ਦੀ ਸਰਕਾਰ ਦਾ ਤੇ ਪੰਜਾਬ ਪੁਲਿਸ ਦਾ ਸਾਥ ਦਿਓ ਜਿੱਥੇ ਕਿਤੇ ਤੁਹਾਨੂੰ ਕੋਈ ਗੈਰ ਕਾਨੂੰਨੀ ਕਾਰਵਾਈ ਹੁੰਦੀ ਲੱਗਦੀ ਹੈ ਉਸ ਦਾ ਜਿਹੜਾ ਹੈਗਾ ਸੂਚਨਾ ਪੁਲਿਸ ਨੂੰ ਤੇ ਮਾਨਸਾਬ ਦੀ ਸਰਕਾਰ ਨੂੰ ਜ਼ਰੂਰ ਦਿਓ